ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀਆਂ ਭੈਣਾਂ, ਕੀ ਹਾਲ ਚਾਲ ਹੈ ਤੁਹਾਡਾ? ਆਸ ਕਰਦੀ ਹਾਂ ਤੁਸੀਂ ਸਾਰੀਆਂ ਠੀਕ ਠਾਕ ਹੋਵੋਗੀਆਂ। ਤੇ ਮੈਂ ਅੱਜ ਦੀ ਵੀਡੀਓ ਲੈ ਕੇ ਆਈ ਹਾਂ ਮੇਰੀ ਭੈਣਾਂ ਵੀ ਬਹੁਤੇ ਮਹਿੰਗੇ ਸੂਟ ਜਿਹੜੇ ਆ ਉਹ ਤੁਹਾਨੂੰ ਲੈਣ ਦੀ ਲੋੜ ਨਹੀਂ ਹੈ। ਬਿਲਕੁਲ ਤੁਸੀਂ ਆਪਣੇ ਸਸਤੇ ਸਸਤੇ ਸੂਟ ਲੈ ਕੇ, 200-250 ਵਾਲੇ ਸੂਟ ਲੈ ਕੇ ਤੁਸੀਂ ਆਪਣੇ ਲੇਸ ਵਗੈਰਾ ਲਗਾ ਕੇ ਤੇ ਉਹਨੂੰ ਵਧੀਆ ਤਰੀਕੇ ਨਾਲ ਸਟਿਚ ਕਰ ਸਕਦੀਆਂ। ਤੇ ਮੈਂ ਵੀਡੀਓ ਲੈ ਕੇ ਆਇਆ ਕਰੂੰਗੀ ਤੁਹਾਡੇ ਵਾਸਤੇ, ਕਦੀ ਕੋਈ ਕਟਿੰਗ ਦੀ ਹੋ ਜਾਏਗੀ, ਕੋਈ ਸਟਿਚਿੰਗ ਦੀ ਹੋ ਜਾਏਗੀ, ਕੋਈ ਆਪਣੀ ਸਟਿਚ ਕਰ ਰਹੀ ਹਾਂ ਜਿਹੜੇ ਕੱਪੜੇ ਉਹ ਤੁਹਾਡੇ ਸਾਹਮਣੇ ਮਤਲਬ ਲੈ ਕੇ ਆਵਾਂਗੇ ਵੀ ਕਿਸ ਤਰ੍ਹਾਂ ਤੁਸੀਂ ਮਤਲਬ ਘਰ ਬੈਠੀਆਂ ਨੇ ਆਪਣਾ ਸੂਟ ਆਪ ਖੁਦ ਤਿਆਰ ਕਰ ਸਕਦੀਆਂ ਨੇ। ਤੇ ਨਾ ਲਓ ਮਹਿੰਗੇ ਸੂਟ, ਉਹੀ ਤੁਸੀਂ ਲੇਸਸ ਵਗੈਰਾ ਲਗਾ ਕੇ ਤੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਸਟਿਚ ਕਰੋ ਜਾਂ ਕਰਵਾਓ। ਤੇ ਮੈਂ ਤੁਹਾਡੇ ਸਾਹਮਣੇ ਆਪੇ ਦਿਖਾਉਣ ਲੱਗੀ ਹਾਂ। ਕੁਝ ਮੇਰੇ ਕੋਲ ਸਟਿਚ ਕਰਨ ਵਾਸਤੇ ਆਏ ਨੇ। ਆ ਦੇਖੋ, ਕਾਟਨ ਦਾ ਸੂਟ ਸਿਰਫ 250 ਰੁਪਏ ਦਾ ਸੂਟ ਆ ਤੇ ਇਹਨੂੰ ਲੇਸਸ ਵਗੈਰਾ ਦਾ ਕੰਮ ਦੇ ਕੇ ਤੇ ਵੇਖੋ ਕਿੱਡਾ ਸੋਹਣਾ ਬਣਾਇਆ। ਵਾਈਟ ਕਲਰ ਦੇ ਸੀ, ਇਹਨਾਂ ਦੇ ਵਿੱਚ ਪ੍ਰਿੰਟ ਸੀ ਵਾਈਟ ਕਲਰ ਦਾ ਤੇ ਉਹਨੂੰ ਆਪਾਂ ਪੱਟੀ ਦੇ ਕੇ ਗਲੇ ਤੇ, ਤੇ ਨਾਲ ਆਪਾਂ ਲੈਸ ਦਾ ਕੰਮ ਦੇ ਦਿੱਤਾ। ਤੇ ਇਹਦਾ ਘੇਰਾ ਦੇਖੋ ਕਿੱਡਾ ਸੋਹਣਾ ਹੈ। ਆ ਵੇਖੋ, ਘੇਰੇ ਤੇ ਡਿਜ਼ਾਈਨ ਇਸ ਤਰ੍ਹਾਂ ਬਣਾ ਕੇ ਤੇ ਲੈਸ ਵਗੈਰਾ ਲਗਾ ਕੇ ਤੇ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਬਾਹਾਂ ਦੇਖੋ ਇਹਦੀਆਂ, ਬਾਜੂ ਇਸ ਤਰ੍ਹਾਂ ਲੈਸ ਦਾ ਕੰਮ ਤੁਸੀਂ ਕਰ ਸਕਦੇ ਹੋ। ਕੋਈ ਇਹ 'ਤੇ ਖਰਚਾ ਨਹੀਂ ਆਇਆ, ਸਿਰਫ 60-70 ਰੁਪਏ ਦਾ ਖਰਚਾ ਹੈ, ਹੋਰ ਕੋਈ ਖਰਚਾ ਨਹੀਂ ਇਹਦੇ ਤੇ। ਤੁਸੀਂ ਘਰ ਬੈਠੀਆਂ ਆਪਣੇ ਬਹੁਤ ਸੋਹਣੇ ਸੂਟ ਜਿਹੜੇ ਆ ਉਹ ਰੈਡੀ ਕਰ ਸਕਦੀਆਂ ਜੋ। ਤੇ ਉਹ ਤੁਸੀਂ ਲੈਸਾਂ ਵਗੈਰਾ ਲੈ ਆਓ, ਤੁਸੀਂ ਮਹਿੰਗਾ ਕੱਪੜਾ ਲਿਆਉਂਦੇ ਜੋ ਤੇ ਸਟਿਚਿੰਗ ਵੇਲੇ ਸਾਨੂੰ ਹੁੰਦਾ ਕਿ ਸਟਿਚ ਅਸੀਂ ਮਤਲਬ ਕਿਸੇ ਨੂੰ ਘੱਟ ਦਈਏ, ਤੇ ਉਹ ਵਧੀਆ ਆਪਣੀਆਂ ਲੈਸਾਂ ਲਿਆਓ, ਸਟਿਚਿੰਗ ਕਰਨ ਵਾਲੇ ਨੂੰ ਤੁਸੀਂ ਦਿਓ ਵੀ ਮਤਲਬ ਉਹ ਡਿਜ਼ਾਈਨ ਵਧੀਆ ਬਣਾ ਕੇ ਉਹੀ ਜਿਹੜੇ ਆ ਸੂਟ, ਸਸਤੇ ਸੂਟ ਤੁਸੀਂ ਮਹਿੰਗੇ ਰੇਟਾਂ ਵਾਲੇ ਬਣਾ ਸਕਦੀਆਂ ਜੀ। ਆ ਦੇਖੋ, ਆਹ 200-250 ਦਾ ਸੂਟ ਆ, ਕੋਈ ਮੰਨੇਗਾ ਵੀ 200-250 ਦਾ ਸੂਟ ਆ? ਦੇਖੋ, ਇੱਕ ਸੂਟ ਇਹ ਰੈਡੀ ਹੋਇਆ, ਇੱਕ ਤੁਹਾਨੂੰ ਹੋਰ ਦਿਖਾਉਂਦੀ ਹਾਂ, ਉਹ ਵੀ ਕਾਟਨ ਦਾ ਸੂਟ ਹੈ। ਆਹ ਜਿਹੜਾ ਕਾਟਨ ਦਾ ਸੂਟ ਦਿਖਾਉਣ ਲੱਗੀ ਆ, ਇਹ ਸਿਰਫ ਕੀ ਹੈ, 500 ਦਾ, 500 ਦਾ ਸੂਟ ਹੈ ਸਾਰਾ। ਇਹਦੇ ਨਾਲ ਬੈਲਟ ਵਾਲੀ ਸਲਵਾਰ ਰੈਡੀ ਕੀਤੀ ਤੇ ਬੈਲਟ ਉਸ ਦੇ ਵਿੱਚ ਇਲਾਸਟਿਕ ਪਾ ਦਿੱਤੀ ਕਿ ਨਾਲਿਆਂ ਦਾ ਸਾਨੂੰ ਬੰਨ੍ਹਣ ਦਾ ਕੰਮ ਹੀ ਨਾ ਕਰਨਾ ਪਵੇ। ਇਲਾਸਟਿਕ ਪਾਓ ਤੇ ਆਰਾਮ ਨਾਲ ਰਿਲੈਕਸ ਫੀਲ ਕਰੋ। ਆਹ ਦੇਖੋ, 500 ਦਾ ਸੂਟ ਹੈ, 500 ਰੁਪਏ ਦਾ ਸੂਟ। ਤੁਸੀਂ ਮੰਨੋਗੇ ਵੀ ਇਹ 500 ਦਾ? ਆਹ ਦੇਖੋ ਕਿੰਨੀ ਸੋਹਣੀ ਲੈਸ ਲਗਾਈ, ਕਿੰਨਾ ਸੋਹਣਾ ਕੰਮ ਕੀਤਾ। ਸਿਰਫ ਕੀ ਆਈ, 100 ਰੁਪਏ ਦੀ ਲੇਸ ਆਈ, 100 ਰੁਪਏ ਦੀ ਲੇਸ। ਘੇਰੇ ਦੇ ਉੱਤੇ ਆ ਏ ਸ਼ੇਪ ਦਾ ਕੰਮ ਦਿੱਤਾ ਹੋਇਆ, ਆ ਵੀ ਏ ਸ਼ੇਪ ਦੀ ਕਟਿੰਗ ਕੀਤੀ ਹੋਈ ਹੈ। ਤੇ ਆ ਵੇਖੋ, ਘੇਰੇ ਦੇ ਉੱਤੇ ਸਿਰਫ ਲੈਸ ਦਾ ਕੰਮ ਕੀਤਾ। ਇਹ ਕੀ ਆ? 500 ਦਾ ਸੂਟ ਆ। ਆ ਤੁਸੀਂ ਗਲ ਦੇਖੋ, ਆਪਾਂ ਗਲ ਇੱਕੋ ਜਿਹੀ ਬਣਾਈ ਜਾਂਦੇ। ਜੋ ਇੰਸਟਾਗ੍ਰਾਮ ਤੇ ਜਾਂ YouTube ਤੇ ਕੋਈ ਵੀ ਵੀਡੀਓ ਆਉਂਦੀ ਆ, ਆਪਾਂ ਸਾਰੇ ਹੀ ਇੱਕੋ ਗਲ ਦਾ ਡਿਜ਼ਾਈਨ ਬਣਾਉਣਾ ਸ਼ੁਰੂ ਕਰ ਦਿੰਦੇ। ਚੀਜ਼ ਉਹ ਬਣਾਓ ਕਿ ਮਤਲਬ ਹਰ ਚੀਜ਼ ਵੱਖਰੀ ਹੋਵੇ, ਪਾਈ ਵੀ ਸੋਹਣੀ ਲੱਗੇ। ਇਸ ਗਲ ਨੂੰ ਚੰਗੀ ਤਰ੍ਹਾਂ ਜ਼ੂਮ ਕਰਕੇ ਦਿਖਾਓ। ਜੇ ਇਸ ਗਲ ਦੀ ਕਟਿੰਗ ਤੇ ਸਟਿਚਿੰਗ ਤੁਸੀਂ ਸਿੱਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਮੈਂ ਤੁਹਾਡੇ ਵਾਸਤੇ ਕਟਿੰਗ ਸਟਿਚਿੰਗ ਲੈ ਕੇ ਆਵਾਂਗੀ। ਆ ਦੇਖੋ ਕਿੰਨਾ ਸੋਹਣਾ ਹੈ। 3 ਇੰਚ ਗਲੇ ਦੀ ਚੌੜਾਈ ਹੈ, 3 ਇੰਚ ਪਿਛਲਾ ਗਲਾ। ਕੋਈ ਗਲਾ ਜਿਹੜਾ ਉਹ ਡਿੱਗੇਗਾ ਨਹੀਂ। ਆਪਾਂ 2-2.5 ਇੰਚ ਦਾ ਰੱਖਦੇ ਕਿ ਸਾਡਾ ਮੋਢਾ ਜਿਹੜਾ ਉਤਰੇਗਾ, ਡਿੱਗੇਗਾ। ਦੇਖੋ 3 ਇੰਚ ਦਾ ਗਲਾ ਹੈ, ਕੋਈ ਡਿੱਗ ਨਹੀਂ ਰਿਹਾ, ਕੋਈ ਕੁਛ ਨਹੀਂ। ਦੇਖੋ ਬਾਹਾਂ, ਪਾਕਿਸਤਾਨੀ ਬਾਹਾਂ ਬਣਾਈਆਂ ਹੋਈਆਂ। ਇਸ ਤਰ੍ਹਾਂ ਦੇ ਸੂਟ ਤੁਸੀਂ ਆਪਣੇ ਰੈਡੀ ਕਰੋ ਤੇ ਮਹਿੰਗੇ ਸੂਟ ਲੈਣ ਦੀ ਤੁਹਾਨੂੰ ਲੋੜ ਨਹੀਂ, ਸਸਤੇ ਸੂਟ ਲਓ ਤੇ ਲੈਸਾਂ ਦਾ ਕੰਮ ਕਰੋ। ਦੇਖੋ ਕਿੱਡਾ ਸੋਹਣਾ ਤੇ ਕਿੰਨਾ ਹੀ ਪਿਆਰਾ ਪੀਸ। ਇਹ ਆਪਣੇ ਕੋਲ ਸਟਿਚ ਕਰਨ ਵਾਸਤੇ ਆਇਆ। ਜਿਉਂ ਜਿਉਂ ਸਟਿਚਿੰਗ ਮਤਲਬ ਆਉਂਦੇ ਜਾਣਗੇ, ਤਿਉਂ ਤਿਉਂ ਹੀ ਆਪਾਂ ਵੀਡੀਓ ਜਿਹੜੀ ਤੁਹਾਡੇ ਨਾਲ ਪਾਵਾਂਗੇ। ਤੇ ਬਾਕੀ ਤੁਸੀਂ ਗਲ ਦਾ ਡਿਜ਼ਾਈਨ ਜਿਹੜਾ ਸਿੱਖਣਾ ਹੋਵੇ ਨਾ, ਤੇ ਤੁਸੀਂ ਜ਼ਰੂਰ ਮੈਨੂੰ ਆਪਣਾ ਕਮੈਂਟ ਕਰਿਓ, ਆਪਾਂ ਲੈ ਕੇ ਆਵਾਂਗੇ ਗਲ ਦੀ ਕਟਿੰਗ ਤੇ ਸਟਿਚਿੰਗ। ਆ ਦੇਖੋ ਕਿੰਨਾ ਸੋਹਣਾ ਏ ਸ਼ੇਪ ਦਾ ਕੰਮ ਕੀਤਾ। ਇਹ ਦੇਖੋ, ਤਾਂ ਕਿੰਨੀ ਸੋਹਣੀ, ਕਿੰਨੀ ਪਿਆਰੀ ਕਢਾਈ ਹੈ। ਆ 500 ਦਾ ਸੂਟ ਹੈ ਸਾਰਾ। ਮਹਿੰਗੇ ਤੋਂ ਲੈਣ ਦੀ ਲੋੜ ਨਹੀਂ, ਤੁਸੀਂ ਸਸਤੇ ਸੂਟ ਲਓ ਤੇ ਵਾਰ-ਵਾਰ ਤੁਸੀਂ ਆਪਣੇ ਸੂਟ ਨੂੰ ਪਾ ਸਕਦੀਆਂ ਜੋ ਦੁਬਾਰਾ ਦੁਬਾਰਾ, ਕਿਉਂਕਿ ਮਹਿੰਗਾ ਸੂਟ ਲਓਗੇ, ਇੱਕ ਅੱਧੀ ਵਾਰ ਜਾਓਗੇ, ਦੁਬਾਰਾ ਤੁਹਾਡਾ ਪਾਉਣ ਨੂੰ ਜੀਅ ਨਹੀਂ ਕਰੇਗਾ। ਉਹੀ ਤੁਸੀਂ ਸਸਤੇ ਸੂਟ ਲਓ ਤੇ ਹਰ ਥਾਂ ਪਾ ਕੇ ਜਾਓ ਨਿਊ ਨਿਊ। ਅਗਲਾ ਪੀਸ ਜਿਹੜਾ ਆਪਣਾ ਰੈਡੀ ਕੀਤਾ, ਉਹ ਤੁਹਾਨੂੰ ਦਿਖਾਉਂਦੇ ਹਾਂ। ਇਹ ਵੀ 500 ਦਾ ਜਾਰਜੱਟ ਦਾ ਕੱਪੜਾ ਜੀ। ਜਿਹੜੀ ਕਾਪੀ 'ਚ ਜਾਰਜੱਟ ਆ ਜਾਂਦਾ ਨਾ, ਇੱਕ ਤੇ ਓਰੀਜਨਲ ਹੁੰਦਾ, ਥੋੜ੍ਹਾ ਮਹਿੰਗਾ ਹੁੰਦਾ, ਇਹ ਕਾਪੀ ਦੇ ਵਿੱਚ। ਕਹਿਣ ਦਾ ਭਾਵ ਵੀ ਮਹਿੰਗੇ ਸੂਟ ਨਾ ਲਓ, ਉਹਨਾਂ ਨੂੰ ਵੇਖੋ ਕਿੱਡੇ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ। ਦੇਖੋ, ਇਹੋ ਤੁਸੀਂ ਨਾ ਜਿਹੜੇ ਸਟਿਚਿੰਗ ਵਾਲਿਆਂ ਨੂੰ ਦਿਆ ਕਰੋ ਕਿ ਉਹ ਸਟਿਚ ਤੁਹਾਡੇ ਵਧੀਆ ਕਰਨ ਸੂਟ, ਚਾਹੇ ਤੁਸੀਂ ਸਸਤਾ ਹੀ ਲੈ ਲਓ।
ਇਹ ਕੀ ਹੈ? 500 ਦਾ ਸੂਟ, 500 ਦਾ ਸੂਟ ਹੈ। ਇਧਰ ਦੇਖੋ, ਬਾਹਾਂ ਸਟਿਚ ਹੋਈ ਕਿੰਨੀਆਂ ਸੋਹਣੀਆਂ। ਇਸ ਤਰ੍ਹਾਂ ਸਲੀਵਸ ਤੇ ਤੁਸੀਂ ਲੈਸ ਵਗੈਰਾ ਲਗਾਓ ਤੇ ਉਹਨਾਂ ਨੂੰ ਵਧੀਆ ਬਣਾਓ। ਪਿੰਟੈਕਸ ਪਾਏ ਹੋਏ ਨੇ। ਆ ਬਟਨ ਹੈ। ਸਿਰਫ ਇਹਦੇ ਤੇ 100 150 ਦਾ ਖਰਚਾ ਆਇਆ, ਲੈਸ ਵਗੈਰਾ ਦਾ ਖਰਚਾ ਜਾਂ ਬਟਨ ਆ, 4-5 ਰੁਪਏ ਦਾ ਇੱਕ ਬਟਨ ਆਉਂਦਾ। ਇਸ ਤੋਂ ਵੱਧ ਇਹ 'ਤੇ ਕੋਈ ਖਰਚਾ ਨਹੀਂ ਆਇਆ। ਤੇ ਤੁਸੀਂ ਉਹੀ ਸਸਤੇ ਸੂਟ ਲਓ, ਨਾ ਮਹਿੰਗਿਆਂ ਵੱਲ ਜਾਓ। ਸਸਤੇ ਸੁਸਤੇ ਸੂਟਾਂ ਤੇ ਆਪਣੇ ਦੇ ਡਿਜ਼ਾਈਨ ਦੇ ਕੇ ਵੀ ਕਿੱਡਾ ਸੋਹਣਾ ਪਿਆਰਾ ਸੂਟ ਹੈ। ਸੂਟ ਚਾਹੇ ਸਸਤਾ ਹੋਵੇ, ਪਰ ਸਟਿਚਿੰਗ ਕਰਨ ਵਾਲਾ ਏ ਸ਼ੇਪ ਦਾ ਕੰਮ ਦਿੱਤਾ ਗਿਆ ਇੱਥੇ। ਛੋਟੀਆਂ ਘੇਰਾ ਰੱਖ ਕੇ, ਬਹੁਤਾ ਵੱਡਾ ਘੇਰਾ ਨਹੀਂ ਰੱਖਿਆ, ਹਿੱਪ ਨਾਲੋਂ 4-5 ਇੰਚ ਵੱਧ ਰੱਖ ਕੇ ਏ ਸ਼ੇਪ ਦਾ ਕੰਮ ਦਿੱਤਾ। ਇਹ ਲਾਈਨਿੰਗ ਵਾਲਾ ਸੂਟ ਜੀ, ਥੋੜੀ ਕਰੇਬ ਜੀ ਦੀ ਲਾਈਨਿੰਗ ਲਗਾਈ ਹੈ, ਕਿਉਂਕਿ ਜਾਰਜੱਟ ਦੇ ਕੱਪੜੇ ਤੇ ਇਹ ਕਰੇਬ ਜਿਹੜੀ ਹੁੰਦੀ ਹੈ, ਇਹਦੇ ਨਾਲ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ। ਕੱਪੜਾ ਜਿਹੜਾ ਬਿਲਕੁਲ ਇੱਕ ਦੂਜੇ ਨੂੰ ਚਿਪਕ ਜਾਂਦਾ। ਆ ਦੇਖੋ, ਕਿੰਨਾ ਸੋਹਣਾ, ਕਿੰਨਾ ਪਿਆਰਾ ਪੀਸ ਬਣਿਆ।